ਉਸ ਵਾਹਿਗੁਰੂ ਦੀ ਆਰਾਧਨਾ ਕਰ। ਵਿਧੀ ਵੀ ਦੱਸ ਦਿੱਤੀ ਹੈ ਕਿ ਬਗੈਰ ਵਿਧੀ ਬਗੈਰ ਗਿਆਨ ਤੋਂ ਜੋ ਵੀ ਕਾਰਜ ਕੀਤਾ ਉਹ ਕਦੇ ਵੀ ਨਿਪੇਰੇ ਨਹੀਂ ਚੜ੍ਹਦਾ। ਜੇ ਕਿਤੇ ਇੱਕ ਅੱਧੀ ਵਾਰ ਹੋ ਵੀ ਗਿਆ, ਜਿਹਨੂੰ ਆਪਾਂ ਕਹਿੰਦੇ ਤੀਰ ਤੁੱਕਾ, ਉਹ ਕਦੇ ਕਦਾਈ ਹੁੰਦਾ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਹਰ ਕਾਰਜ ਵਾਸਤੇ ਕਰਨ ਲਈ ਗਿਆਨ ਦਾ ਹੋਣਾ ਚਾਹੀਦਾ। ਉਸ ਕੰਮ ਕਰਨ ਨੂੰ ਵਿਧੀ, ਤਰੀਕਾ, ਆਈਡੀਆ ਪਤਾ ਹੋਣਾ ਚਾਹੀਦਾ, ਫਿਰ ਉਹ ਕੰਮ ਸਹੀ ਸਲਾਮਤ ਸਿਰੇ ਚੜ੍ਹਦਾ, ਨਿਪੇਰੇ ਚੜ੍ਹਦਾ। ਉਸੇ ਤਰ੍ਹਾਂ ਹੀ ਪਰਮਾਤਮਾ ਦੀ ਭਜਨ ਬੰਦਗੀ ਹੈ। ਜੋ ਵੀ ਇਨਸਾਨ ਪਰਮਾਤਮਾ ਦੇ ਘਰ ਵੱਲ ਜਾਣਾ ਚਾਹੁੰਦਾ ਨਾ, ਜੇ ਕਹੀਏ ਵੀ ਆਪਾਂ ਜਿਸ ਤਰ੍ਹਾਂ ਚਾਹੀਏ ਉਸ ਤਰ੍ਹਾਂ ਹੀ ਚਲੇ ਜਾਵਾਂਗੇ, ਨਹੀਂ ਜਾ ਸਕਦੇ। ਵੀ ਸ਼ਾਇਦ ਉਸ ਤਰ੍ਹਾਂ ਵੀ ਉਹਨਾਂ ਦੇ ਕਾਰਜ ਇਸ ਤਰ੍ਹਾਂ ਹੋਏ ਸੀ, ਸਾਡੇ ਵੀ ਸ਼ਾਇਦ ਹੋ ਜਾਣ, ਜਾਂ ਸੁਣ ਲਿਆ ਸੀ ਕਿਸੇ ਤੋਂ ਵੀ ਸੁਣੀ ਸੁਣਾਈ ਗੱਲ ਤੇ ਅਮਲ ਕਰ ਲਏ ਆ, ਪਰ ਆਪਣੇ ਦਿਮਾਗ ਤੋਂ ਕਦੇ ਕੰਮ ਨਾ ਲਏ, ਆਪਣੀ ਸਮਝ ਤੋਂ ਕਦੇ ਕੰਮ ਨਾ ਲਏ। ਕਿਉਂਕਿ ਜੋ ਬਹੁਤੇ ਲੋਕ ਗੱਲ ਕਹਿਣ ਲੱਗ ਜਾਂਦੇ ਹਨ, ਸਾਨੂੰ ਇਹ ਲੱਗਦਾ ਹੈ ਕਿ ਇਹ ਗੱਲ ਸਹੀ ਹੈ, ਸੱਚ ਹੈ, ਪਰ ਆਪਣੇ ਦਿਮਾਗ ਦੇ ਨਾਲ, ਆਪਣੀ ਸੋਚ ਦੇ ਨਾਲ ਦ੍ਰਿੜ ਨਿਸ਼ਚਾ ਨਹੀਂ ਕੀਤਾ ਕਿ ਦੋ ਚਾਰ ਬੰਦਿਆਂ ਨੇ ਕਹਿ ਦਿੱਤਾ, ਅਸੀਂ ਸੱਚ ਮੰਨ ਲੈਂਦੇ ਹਾਂ। ਹੁਣ ਜੋ ਸੱਜਣ ਆਪਣੇ ਦਿਮਾਗ ਦਾ ਇਸਤੇਮਾਲ ਕਰਦੇ ਆ, ਉਹ ਕਦੇ ਧੋਖਾ ਨਹੀਂ ਖਾਂਦੇ। ਜੋ ਦੂਸਰਿਆਂ ਦੀਆਂ ਗੱਲਾਂ ਸੁਣ ਸੁਣ ਕੇ ਵੀ ਇਹ ਕਹਿ ਰਿਹਾ ਭਾਈ ਸ਼ਾਇਦ ਸੱਚ ਹੋਵੇਗਾ। ਕਹਿੰਦੇ ਇੱਕ ਵਾਰ ਕਿਸੇ ਪਠਾਨ ਨੇ ਨਾ, ਹੁਣ ਈਦ ਤੇ ਬਕਰੀਦ ਤੇ ਜੋ ਵੀ ਉਹਨਾਂ ਦਾ ਤਿਉਹਾਰ ਹੁੰਦੇ ਆ, ਜਿਸ ਤਰ੍ਹਾਂ ਵੀ ਆਪਣੇ ਅੱਲਾ ਰਹਿਬਰ ਪੈਗੰਬਰ ਨੂੰ ਧਿਆਉਂਦੇ ਆ, ਉਹਨਾਂ ਦੀ ਵਿਧੀ ਹੋਵੇਗੀ ਬਾਈ। ਕਹਿੰਦੇ ਉਸਨੇ ਬੜਾ ਸੋਹਣਾ ਬੱਕਰਾ ਖਰੀਦ ਕੇ ਲਿਆਂਦਾ, ਬੱਕਰਾ ਖਰੀਦ ਕੇ ਲਿਆ ਰਹੇ ਆ, ਜਿਹਨੂੰ ਆਪਾਂ ਬਕਰੀਦ ਕਹਿੰਦੇ ਆ ਵੀ ਬੱਕਰਾ ਉਸ ਦਿਨ ਵੱਢਦੇ ਆ। ਉਹ ਤਾਂ ਹੁਣ ਵੀ ਪ੍ਰਚਲਿਤ ਹੈ ਭਾਈ ਉਹਨਾਂ ਦੀ ਇਸ ਤਰ੍ਹਾਂ ਦੀ ਰੀਤ, ਉਹਨਾਂ ਨੂੰ ਮੁਬਾਰਕ ਬਈ।
ਹੁਣ ਚੋਰਾਂ ਨੇ ਦੇਖਿਆ ਵੀ ਇਹ ਜੋ ਪਠਾਨ ਹੈ ਕਿੰਨਾ ਸੋਹਣਾ ਬੱਕਰਾ ਲਿਜਾ ਰਿਹਾ ਹੈ, ਵੀ ਇਹਦੀ ਸਿਹਤ ਬੜੀ ਤਕੜੀ ਹੈ, ਖੋਹ ਸਕਦੇ ਨਹੀਂ, ਕਿਤੇ ਆਪਾਂ ਖੋਹ ਤਾਂ ਨਹੀਂ ਸਕਦੇ, ਏਡੀ ਵੱਡੀ ਸਿਹਤ ਹੈ ਇਹਦੀ, ਕੋਈ ਹਥਿਆਰ ਵੀ ਹੋਵੇਗਾ, ਇਹਨੂੰ ਕਿਉਂ ਨਾ ਆਪਾਂ ਦਿਮਾਗ ਵਰਤ ਕੇ ਆਪਾਂ ਇਹ ਤੋਂ ਇਹ ਜਿਹੜਾ ਬੱਕਰਾ ਲੈ ਲਈਏ, ਇਹ ਆਪਣੇ ਆਪ ਹੀ ਸਾਨੂੰ ਦੇ ਦੇਵੇਗਾ, ਇਹ ਸੁੱਟ ਦੇਵੇਗਾ। ਤਰਕੀਬ ਬਣਾ ਲਈ ਕਿ ਚਾਰੇ ਚੋਰ ਅਲੱਗ-ਅਲੱਗ ਜਗ੍ਹਾ ਤੇ ਖੜ੍ਹ ਗਏ ਜਾ ਕੇ ਇੱਕ ਦੂਸਰੇ ਤੋਂ ਦੂਰ, ਜਿਸ ਰਸਤੇ ਪਠਾਨ ਨੇ ਜਾਣਾ ਸੀ। ਹੁਣ ਜਦੋਂ ਪਠਾਨ ਪਹਿਲੇ ਸ਼ਖਸ ਕੋਲ ਗੁਜ਼ਰਨ ਲੱਗੇ ਆ, ਉਹ ਚੋਰ ਕਹਿੰਦਾ, ਵਾਹ ਵੀ ਪਠਾਨ ਸਾਹਿਬ, ਬੜਾ ਸੋਹਣਾ ਕੁੱਤਾ ਲੈ ਕੇ ਆਂਦਾ, ਵੀ ਕਿਸ ਮਾਰਕੀਟ ਤੋਂ ਖਰੀਦਿਆ ਵੀ? ਉਹ ਪਠਾਨ ਪਹਿਲੇ ਦੀ ਇੱਕ ਦੀ ਗੱਲ ਸੁਣ ਕੇ ਤਾਂ ਗਾਂਹ ਹੋ ਗਿਆ ਵੀ ਐਵੇਂ ਮੂਰਖ ਭੌਂਕੀ ਜਾਂਦਾ ਹੈ। ਹੁਣ ਥੋੜ੍ਹੀ ਜਿਹੀ ਦੂਰੀ ਤੇ ਗਿਆ, ਅੱਗੇ ਦੂਸਰਾ ਆ ਗਿਆ। ਦੂਸਰਾ ਚੋਰ ਕਹਿੰਦਾ, ਪਠਾਨ ਜੀ ਕੁੱਤੇ ਦੀ ਨਸਲ ਕਿਹੜੀ ਹੈ? ਐਸਾ ਮੈਂ ਕਦੇ ਦੇਖਿਆ ਹੀ ਨਹੀਂ ਅੱਜ ਤੱਕ, ਵੀ ਮੈਨੂੰ ਵੀ ਦੱਸੀਂ, ਮੈਂ ਵੀ ਖਰੀਦਾਂਗਾ। ਹੁਣ ਦੂਸਰੇ ਨੇ ਕਹਿ ਦਿੱਤਾ, ਥੋੜ੍ਹਾ ਜਿਹਾ ਮਨ ਵਿੱਚ ਸ਼ੰਕਾ ਜਿਹੀ ਆ ਗਿਆ, ਇਹ ਮੈਨੂੰ ਕਿਉਂ ਕਹਿ ਰਿਹਾ? ਪਹਿਲੇ ਨੇ ਵੀ ਕਿਹਾ, ਦੂਜੇ ਨੇ ਵੀ ਕਿਹਾ, ਉੱਥੋਂ ਵੀ ਗਾਂਹ ਨਿਕਲ ਗਿਆ, ਤੀਸਰੇ ਕੋਲ ਆ ਗਿਆ। ਤੀਸਰਾ ਕਹਿੰਦਾ, ਇਹ ਕੁੱਤੇ ਦੇ ਪੈਰ ਬੜੇ ਸੋਹਣੇ ਆ, ਉਹਦੀਆਂ ਖੂਬੀਆਂ ਦੱਸਣ ਲੱਗ ਗਏ ਆ। ਉਹ ਪਠਾਨ ਦੇ ਦਿਮਾਗ 'ਚ ਹੋਰ ਸ਼ੰਕਾ ਵੱਧ ਗਿਆ ਵੀ ਮੈਂ ਕੁੱਤਾ ਚੱਕੀ ਜਾਣਾ। ਆਖਰ ਨੂੰ ਚੌਥੇ ਕੋਲ ਗਿਆ ਤੇ ਚੌਥਾ ਕਹਿੰਦਾ, ਪਠਾਨ ਜੀ ਵੀ ਤੁਸੀਂ ਆਹ ਕੀ ਚੱਕੀ ਜਾ ਰਹੇ ਹੋ? ਵੀ ਕੁੱਤਾ ਚੱਕਿਆ ਹੋਇਆ ਤੁਸੀਂ ਆਪਣੇ ਮੋਢੇ ਉੱਤੇ, ਇੰਨੇ ਸੋਹਣੇ ਸੋਹਣੇ ਵਸਤਰ ਪਾਏ ਨੇ, ਤੁਸੀਂ ਪਠਾਨ ਹੋ, ਤੁਸੀਂ ਤਾਂ ਉੱਚੇ ਸੁੱਚੇ ਹੁੰਦੇ ਹੋ, ਵੀ ਆਹ ਕੀ ਕਰੀ ਜਾਂਦੇ ਹੋ? ਹੁਣ ਜਦੋਂ ਇੱਕ ਤੋਂ ਲੈ ਕੇ ਚਾਰ ਤੱਕ ਇਹੀ ਗੱਲ ਹੋਈ, ਭਾਈ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਥੋਪਣੀ ਸੀ ਵੀ ਤੂੰ ਕੁੱਤਾ ਲਿਜਾ ਰਿਹਾ ਵਾ ਸੀ ਬੱਕਰਾ। ਉਹਨੇ ਆਪਣਾ ਦਿਮਾਗ ਨਹੀਂ ਵਰਤਿਆ ਵੀ ਨਹੀਂ ਬਈ ਵੀ ਕੋਈ ਵੀ ਕੁਛ ਕਹੀ ਚੱਲੇ, ਮੈਂ ਤਾਂ ਬੱਕਰਾ ਹੀ ਖਰੀਦਿਆ, ਬੱਕਰਾ ਹੀ ਹੈ। ਹੁਣ ਚੌਥੇ ਨੇ ਜਦੋਂ ਇਹ ਗੱਲ ਕਹੀ, ਪਠਾਨ ਜੀ ਇਹ ਕੀ ਚੱਕੀ ਜਾਂਦੇ ਹੋ? ਵਗਾ ਕੇ ਪਰੇ ਮਾਰਿਆ, ਸੀਗਾ ਬੱਕਰਾ। ਕਹਿੰਦਾ ਅੱਜ ਮੈਨੂੰ ਕੀ ਹੋ ਗਿਆ, ਮੈਂ ਅੱਜ ਬੱਕਰੇ ਦਾ ਕੁੱਤਾ ਹੀ ਖਰੀਦ ਲਿਆਇਆ। ਬਸ ਸਾਡੀ ਹਾਲਾਤ ਵੀ ਕੁਛ ਇਦਾਂ ਦੀ ਹੈ।
ਸੱਚ ਨੂੰ ਖੋਜਣਾ ਨਹੀਂ ਹੈ, ਸੱਚ ਦੇ ਮਗਰ ਜਾਣਾ ਕੋਈ ਨਹੀਂ ਹੈ। ਸੱਚ ਦੀ ਖੋਜ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਵਿੱਦਿਆ ਪੜ੍ਹੀ ਹੋਵੇ, ਗਿਆਨ ਹੋਵੇ, ਸੋਝੀ ਹੋਵੇ ਤੇ ਪਤਾ ਲੱਗ ਜਾਂਦਾ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਹੁਣ ਇੱਕ ਨੇ ਗੱਲ ਕਹਿਤੀ, ਦੋ ਨੇ ਕਹਿਤੀ, ਇੱਕ ਆਇਆ, ਦੂਸਰਾ ਆਇਆ, ਤੀਸਰਾ ਆਇਆ, ਤੁਹਾਡੀ ਨਿਹਚਾ ਬਣ ਜਾਂਦੀ ਵੀ ਇਹ ਤਾਂ ਸਾਰੇ ਇਹ ਗੱਲ ਕਹਿੰਦੇ ਆ ਵੀ ਹੁਣ ਤੱਕ ਜਦੋਂ ਤੇ ਸਿੱਖ ਧਰਮ ਆਰੰਭਤਾ ਹੋਈ ਹੈ, ਸਾਢੇ ਪੰਜ ਸੌ ਸਾਲ ਤੋਂ ਉੱਪਰ ਹੋ ਗਿਆ, ਵੀ ਅਸੀਂ ਤਾਂ ਇਹੀ ਗੱਲ ਸੁਣਦੇ ਆ ਰਹੇ ਹਾਂ, ਕਦੇ ਵਿਚਾਰ ਦੇ ਵੱਲ ਨਹੀਂ ਗਏ, ਧਿਆਨ ਨਹੀਂ ਧਰਿਆ ਇਹ ਗੱਲ ਸਹੀ ਹੈ ਜਾਂ ਨਹੀਂ। ਵੀ ਜਾਂ ਤਾਂ ਗ੍ਰੰਥ ਤਾਂ ਵੀ ਜਿਹੜੇ ਹੁੰਦੇ ਨੇ ਵੀ ਜਿਹੜੇ ਲਿਖੇ ਹੋਏ ਨੇ, ਅਸੀਂ ਆਮ ਕਿਤਾਬਾਂ ਪੜ੍ਹਦੇ ਹਾਂ, ਉਹ ਤਾਂ ਇਨਸਾਨਾਂ ਦੀ ਲਿਖੀਆਂ ਹੋਈਆਂ ਨੇ, ਉਹਦੇ ਵਿੱਚ ਕੁਝ ਵੀ ਹੇਰ ਫੇਰ ਹੋ ਸਕਦਾ, ਛਪਾਈ ਵੇਲੇ ਕੁਝ ਵੀ ਗਲਤ ਹੋ ਸਕਦਾ ਹੈ। ਪਰ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਜੋ ਗੁਰੂ ਪਾਤਸ਼ਾਹ ਦੀ ਕਿਰਤ ਹੈ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਤੇ ਉਸ ਤੋਂ ਬਾਅਦ ਜੋ ਅਸਲ ਗ੍ਰੰਥ ਬਣਿਆ, ਜਿਸ ਗ੍ਰੰਥ ਨੂੰ ਅੱਜ ਅਸੀਂ ਸਜਦੇ ਕਰਦੇ ਹਾਂ ਨਿਮਰਤਾ ਦੇ ਸਹਿਤ, ਸੀਸ ਝੁਕਦਾ ਸਿੱਖ ਜਗਤ ਦਾ, ਉਹ ਗ੍ਰੰਥ ਦਸਮ ਪਾਤਸ਼ਾਹ ਦੀ ਕਿਰਤ ਹੈ। ਉਹ ਦਸਮ ਗ੍ਰੰਥ, ਦਸ ਗ੍ਰੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਜੋ ਪਾਤਸ਼ਾਹ ਜੀ ਨੇ ਆਪਣੇ ਬੋਲਾਂ ਦੁਆਰਾ ਭਾਈ ਮਨੀ ਸਿੰਘ ਜੀ, ਸ਼ਹੀਦ ਭਾਈ ਬਾਬਾ ਦੀਪ ਸਿੰਘ ਜੀ, ਇਹਨਾਂ ਮਹਾਂਪੁਰਖਾਂ ਦੇ ਕੋਲੋਂ ਲਿਖਵਾਏ ਸੀ ਭਾਈ, ਉਹ ਗ੍ਰੰਥ ਸਾਹਿਬ ਆ ਨੇ। ਇਹਨਾਂ ਵਿੱਚ ਕੋਈ ਏਰ ਨਹੀਂ, ਕੋਈ ਫੇਰ ਨਹੀਂ, ਕੋਈ ਨਾ ਕੋਈ ਬਦਲ ਨਾ ਹੋ ਸਕਦਾ, ਕਿਉਂਕਿ ਹੁਣ ਤਾਂ ਬਈ ਘਰ ਘਰ ਹੈ। ਪਰ ਸਮਝਾਉਣ ਵਾਲੇ ਇਸ ਨੂੰ ਅਲੱਗ ਤਰੀਕੇ ਨਾਲ ਸਮਝਾ ਦਿੰਦੇ ਆ, ਆਪਣਾ ਆਪਣਾ ਮਤਲਬ ਕੱਢ ਦਿੰਦੇ ਆ। ਤੁਸੀਂ ਮੰਨ ਲੈਂਦੇ ਹੋ, ਇੱਕ ਨੇ ਕਹਿਤਾ, ਦੋ ਨੇ ਕਹਿਤਾ, ਤੁਸੀਂ ਉਸੇ ਲਾਈਨ ਤੇ ਤੁਰ ਪੈਂਦੇ ਹੋ, ਕਦੇ ਵਿਚਾਰ ਨਹੀਂ ਕੀਤੀ ਕਿ ਕਦੇ ਵਿਚਾਰ ਨਹੀਂ ਲਿਆਂਦੀ ਕਿ ਵੀ ਸਾਨੂੰ ਗੁਰਬਾਣੀ ਅਸਲ 'ਚ ਕਹਿੰਦੀ ਕੀ ਹੈ, ਗੁਰਬਾਣੀ ਸਮਝਾਉਂਦੀ ਕੀ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੇ ਤੇਰੇ ਕੋਲੇ ਪਰਮਾਤਮਾ ਨੂੰ ਧਿਆਉਣ ਦਾ ਅਸਲੀ ਤਰੀਕਾ ਨਹੀਂ ਪਤਾ ਨਾ, ਤੂੰ ਉਹਦੇ ਮਾਰਗ ਤੇ ਕਦੇ ਜਾ ਹੀ ਨਹੀਂ ਸਕਦਾ। ਜੋ ਸਮਝਾਵਣ ਦੀ ਗੱਲ ਕੀਤੀ ਹੈ, ਵਿਚਾਰ ਕੀਤੀ ਹੈ, ਉਹ ਇਹੀ ਹੈ ਭਾਈ। ਸਾਨੂੰ ਲੱਗਦਾ ਹਰ ਜਗ੍ਹਾ ਤੇ ਜਾ ਕੇ ਜੋ ਸਾਨੂੰ ਉਪਦੇਸ਼ ਮਿਲਦਾ ਹੈ ਵੀ ਉਹ ਧਰਮ ਦਾ ਹੀ ਮਾਰਗ ਹੈ, ਪਰ ਨਹੀਂ ਬਈ। ਪੱਥਰਾਂ ਨੂੰ ਪੂਜਣਾ, ਕਬਰਾਂ ਨੂੰ ਪੂਜਣਾ, ਜਾਂ ਐਸੀ ਧਾਗੇ ਤਵੀਤਾਂ ਪਾਣੀਆਂ ਦੇ ਉੱਤੇ ਅਮਲ ਕਰਨਾ ਕਿ ਇਹ ਬਾਬੇ ਦਾ ਜੋ ਮੰਤਰ ਹੈ, ਪਾਣੀ ਹੈ, ਇਹ ਸਾਡਾ ਪਾਰ ਉਤਾਰਾ ਕਰੂ। ਜਿਹਨੇ ਉਤਾਰਾ ਕਰਨਾ ਉਹ ਹੈ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ। ਹੁਣ ਜਿਸ ਜਿਸ ਨੂੰ ਤਾਂ ਭਾਈ ਇਹ ਤਰੀਕਾ ਪਤਾ ਵਾ, ਉਹ ਤਾਂ ਸੱਤ ਦੇ ਮਾਰਗ ਤੇ ਜਾ ਰਿਹਾ ਕਿ ਨਹੀਂ ਵੀ ਬਾਣੀ ਬਗੈਰ ਇੱਥੋਂ ਨਹੀਂ ਤਰਿਆ ਜਾਣਾ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਤੇ ਗੁਰ ਪਾਰ ਉਤਾਰਨਹਾਰ। ਇੱਥੇ ਵੀ ਸ਼ਰਧਾ ਦੀ ਗੱਲ ਆ ਗਈ, ਭਾਵਨਾ ਦੀ ਗੱਲ ਆ ਗਈ, ਪ੍ਰੇਮ ਦੀ ਗੱਲ ਆ ਗਈ। ਜਿਹੜੀ ਪੰਕਤੀ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਆਪ ਜੀ ਸਰਵਣ ਕਰ ਰਹੇ ਹੋ, ਇਹ ਮਨ ਹਰਿ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਪਾਏ। ਕਿ ਮਨ ਤੇਰਾ ਇੱਕ ਹੋਣਾ ਚਾਹੀਦਾ ਹੈ ਵੀ ਜੇ ਧਰਮ ਦਾ ਕੰਮ ਕਰਦਾ ਤੇ ਧਿਆਨ ਧਰਮ ਵੱਲ ਹੀ ਹੋਵੇ। ਇਹ ਨਹੀਂ ਹੈ ਕਿ ਭਾਈ ਸੰਸਾਰਕ ਵੱਲ ਵੀ ਤੇਰਾ ਧਿਆਨ ਹੈ। ਹੁਣ ਤਾਂ ਕਈ ਦੇਖਦੇ ਹਾਂ ਆਪਾਂ, ਕੰਨ ਤੇ ਮੋਬਾਈਲ ਲੱਗਿਆ ਹੁੰਦਾ, ਗੱਲਾਂ ਕਰੇ ਨਾਲੇ ਬਾਣੀ ਪੜ੍ਹੀ ਜਾਂਦੇ ਆ, ਦੋ ਦੋ ਕੰਮ ਇਕੱਠੇ। ਇੱਦਾਂ ਹੀ ਹੁੰਦਾ ਨਾ ਕਿ ਸਾਨੂੰ ਜੋ ਧਰਮ ਨਾਲ ਤੋੜੇ ਆ, ਆਹ ਤਕਨੀਕਾਂ ਨੇ ਤੋੜ ਲਿਆ ਵੀ ਜਦੋਂ ਗੁਰਬਾਣੀ ਹੈ ਤੇ ਗੁਰਬਾਣੀ ਹੈ, ਹੋਰ ਕੁਛ ਨਹੀਂ ਹੈ। ਤੈਨੂੰ ਆਪਣੇ ਆਪ ਦੀ ਸੁੱਧ ਬੁੱਧ ਨਹੀਂ ਹੋਣੀ ਚਾਹੀਦੀ ਜਦੋਂ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਿਆ ਹੋਵੇ, ਕਿ ਗੁਰਬਾਣੀ ਦਾ ਇੰਨਾ ਪ੍ਰੇਮ ਹੋਵੇ, ਗੁਰਬਾਣੀ ਤੇ ਭਰੋਸਾ ਹੋਵੇ, ਵਿਸ਼ਵਾਸ ਹੋਵੇ ਵੀ ਜੋ ਸੱਜਣ ਹੁਣ ਆਮ ਸੁਣ ਲੈਂਦੇ ਆ ਕਿ ਭਗਤ ਧੰਨਾ ਜੀ ਨੇ, ਕਹਿੰਦੇ ਭਗਤ ਧੰਨਾ ਜੀ ਨੇ ਪੱਥਰ ਦੀ ਪੂਜਾ ਕੀਤੀ। ਪੂਜਾ ਕੋਈ ਨਹੀਂ ਕੀਤੀ ਸੀ ਭਾਈ, ਅਸਲ 'ਚ ਉਹ ਭਗਤ ਉਦੋਂ ਹੀ ਸੀ ਜਦੋਂ ਦੇ ਉਹ ਪੈਦਾ ਹੋਏ ਸੀ। ਉਹ ਕਿਸੇ ਲਾਲਚ ਦੇ ਕਾਰਨ ਭਗਤ ਨਹੀਂ ਬਣੇ ਸੀ, ਉਹਨਾਂ ਦਾ ਸੁਭਾਅ ਹੀ ਐਸਾ ਸੀ। ਸੁਭਾਅ ਭਗਤ ਸੁਭਾਅ ਕਿਹਨੂੰ ਕਹਿੰਦੇ ਆ ਕਿ ਜੋ ਸਿੱਧਾ ਸਾਦਾ ਹੋਵੇ, ਭੋਲਾ ਭਾਲਾ ਹੋਏ, ਕੋਈ ਠੱਗਾ ਨਹੀਂ, ਕੋਈ ਠੋਰੀ ਨਹੀਂ, ਕੋਈ ਮਾੜਾ ਬੋਲ ਨਹੀਂ ਬੋਲਣਾ। ਐਸੇ ਬਹੁਤ ਸੱਜਣ ਹੁੰਦੇ ਆ, ਉਹ ਹਮੇਸ਼ਾ ਦੂਸਰਿਆਂ ਦੇ ਭਲਾਈ ਦੀ ਗੱਲ ਕਰਦੇ ਆ, ਭਲੇ ਦੀ ਗੱਲ ਕਰਦੇ ਆ। ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਇਹ ਵੀ ਕਹਿ ਕੇ ਸਾਰ ਲੈਂਦੇ ਆ। ਉਸੇ ਤਰ੍ਹਾਂ ਭਾਈ ਉਹਨਾਂ ਦੇ ਨਾਲ ਵੀ ਇੱਦਾਂ ਹੋਇਆ। ਮਾਤਾ ਪਿਤਾ ਚੜ੍ਹਾਈ ਕੀਤੇ, ਜੋ ਵੀ ਜ਼ਮੀਨ ਜਾਇਦਾਦ ਪ੍ਰਾਪਰਟੀ ਸੀ, ਜੋ ਵੀ ਉਹਨਾਂ ਦੇ ਸਕੇ ਸੰਬੰਧੀ ਸੀ ਭਾਈ, ਉਹਨਾਂ ਦੇ ਨਾਲ ਜਦੋਂ ਬਟਵਾਰਾ ਹੋਏ ਆ, ਸਭ ਤੋਂ ਘਟੀਆ ਜ਼ਮੀਨ ਔਰ ਇੱਕੋ ਹੀ ਬਲਦ ਦੇ ਕੇ ਸਾਰ ਦਿੱਤਾ। ਹੁਣ ਮਿਹਨਤ ਕਰਦੇ ਆ, ਹੁਣ ਮਿਹਨਤ ਕਰਦੇ ਆ ਭਾਈ, ਮਿਹਨਤ ਤਾਂ ਕਰਦੇ ਆ, ਪਰ ਭਾਈ ਇਹ ਜੋ ਜ਼ਮੀਨ ਸੀ ਇਹ ਭਾਈ ਉਪਜਾਊ ਨਹੀਂ ਹੈ, ਜ਼ਮੀਨ ਦੇਤੀ, ਭੋਲੇ ਭਾਲੇ ਸੀ। ਮਤਲਬ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੈਲ ਹੀ ਨਹੀਂ ਹੈ, ਤੇ ਇਹੀ ਭਗਤਾਂ ਦੇ ਹੁੰਦੀ ਹੈ। ਹੋਰ ਕੋਈ ਭਗਤਾਂ ਦੇ ਸਿੰਘ ਨਹੀਂ ਹੁੰਦੇ ਜਾਂ ਵੀ ਚਾਰ ਲੱਤਾਂ ਤੇ ਤੁਰਦੇ ਫਿਰਦੇ। ਸਰੀਰ ਉਹਨਾਂ ਦੇ ਵੀ ਆਪਣੇ ਵਾਂਗ ਹੀ ਹੁੰਦੀ ਹੈ। ਜੋ ਸਰੀਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੀ, ਉਹਨਾਂ ਦੇ ਵੀ ਨੌ ਦੁਆਰੇ ਸੀ, ਅੱਖਾਂ ਸੀ, ਕੰਨ ਸੀ, ਨੱਕ ਸੀ। ਜਿਸ ਤਰ੍ਹਾਂ ਆਪਣਾ ਸਰੀਰ ਹੈ ਉਹਨਾਂ ਦਾ ਵੀ ਉਨਾ ਹੀ ਸੰਪੂਰਨ ਸੀ, ਪਰ ਸੁਭਾਅ ਦੇ ਕਰਕੇ, ਪਰ ਉਹਨਾਂ ਦੇ ਉੱਤੇ ਜੋ ਅਕਾਲ ਪੁਰਖ ਦੀ ਰਹਿਮਤ ਸੀ, ਬਖਸ਼ਿਸ਼ ਸੀ, ਉਹ ਅਲੱਗ ਸੀ, ਬਹੁਤ ਉੱਚੇ ਦਰਜੇ ਦੀ ਸੀ। ਹੁਣ ਜੋ ਵੀ ਭਗਤ ਜਾਂਦਾ ਭਾਈ, ਉਹ ਤਾਂ ਸੁਭਾਅ ਕਰਕੇ ਮੰਨੇ ਜਾਂਦੇ ਆ ਕਿ ਵਾਕਈ ਵੀ ਇਹ ਤਾਂ ਭਗਤ ਬੰਦਾ, ਰੱਬ ਦਾ ਬੰਦਾ ਵਾ। ਹੁਣ ਜਿਹਦੇ ਮਨ ਵਿੱਚ ਕੋਈ ਏਰ ਨਹੀਂ ਫੇਰ ਨਹੀਂ, ਕਿਸੇ ਦਾ ਬੁਰਾ ਨਹੀਂ ਕਰਨਾ, ਕੋਈ ਠੱਗਾ ਨਹੀਂ, ਕੋਈ ਠੋਰੀ ਨਹੀਂ। ਜੇ ਚਲਾਕ ਹੁੰਦੇ ਤੇ ਕਹਿੰਦੇ ਨਹੀਂ ਭਾਈ ਇੱਥੇ ਕਿਹੜੀ ਫਸਲ ਹੋਣੀ ਹੈ, ਮੈਨੂੰ ਮੇਰਾ ਹਿੱਸਾ ਦਿਓ, ਡਾਂਗਾਂ ਖੜ ਪੈਂਦੀਆਂ, ਲੜ ਪੈਂਦੇ। ਪਰ ਨਹੀਂ, ਸਿੱਧੇ ਸਾਦੇ ਸੁਭਾਅ ਦੇ ਮਾਲਕ, ਭਾਵ ਭਗਤ ਤਾਂ ਉਹ ਪਹਿਲਾਂ ਹੀ ਸੀ ਬਈ। ਹੁਣ ਕੰਮ ਕਾਰ ਕਰਨ ਲੱਗੇ ਹੋਏ ਆ, ਖੇਤੀ ਵਿੱਚੋਂ ਕੁਛ ਨਿਕਲ ਨਹੀਂ ਰਿਹਾ, ਵਾਹੁੰਦੇ ਆ, ਕਦੇ ਉਹਦਾ ਬਲਦ ਮੰਗ, ਕਦੇ ਉਹਦਾ ਮੰਗ। ਘਰ ਵਾਲੀ ਕਹਿੰਦੀ ਟੈਨਸ਼ਨਾਂ ਹੋ ਗਈਆਂ, ਕਹਿੰਦੇ ਲਿਆਓ ਬਈ ਵੀ ਰੋਟੀ ਪਾਣੀ ਕਿੱਥੋਂ ਖਾਣੇ, ਕੀ ਕੀ ਖਾਈਏ, ਕੋਈ ਕਾਰਜ ਕਰੋ, ਕੋਈ ਕੰਮ ਕਰੋ। ਹੁਣ ਕੰਮ ਕੀ ਕਰਨ, ਭੋਲੇ ਭਾਲੇ ਸੀ, ਕੋਈ ਠੱਗਾ ਠੋਰੀ ਨਹੀਂ ਆਉਂਦੀ, ਕੋਈ ਚਤਰਾਈ ਨਹੀਂ ਆਉਂਦੀ, ਕੋਈ ਸੰਸਾਰ ਨੂੰ ਵੀ ਕਿਵੇਂ ਇੱਥੋਂ ਮਾਇਆ ਠੱਗਾ ਠੋਰੀਆਂ ਕਰਕੇ ਕਮਾਈਏ, ਉਹ ਤਰੀਕਾ ਹੀ ਕੋਈ ਨਹੀਂ ਆਉਂਦਾ। ਤੇ ਹੋ ਗਿਆ ਰੱਬ ਦਾ ਭਗਤ ਵੀ ਫਿਰ ਉਦੋਂ ਹੀ ਹੋ। ਆਪਾਂ ਕਈ ਵਾਰ ਦੇਖਦੇ ਹਾਂ ਨਾ ਕਿ ਜੋ ਰੱਬ ਦੇ ਪਿਆਰੇ ਭਗਤ ਜਨ ਹੁੰਦੇ ਹਨ ਨਾ, ਹੁਣ ਜੋ ਚਤਰ ਚਲਾਕ ਹੈ ਉਹ ਠੱਗਾਂ ਠੋਰੀਆਂ ਕਰਕੇ, ਗੱਲਾਂ ਬਾਤਾਂ ਕਰਕੇ, ਕਿ ਦੂਸਰੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਵਸਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੱਗਾ ਠੋਰੀ ਕਰਕੇ ਮਾਇਆ ਕਮਾ ਲੈਂਦਾ। ਪਰ ਉਹ ਇੱਥੇ ਅਮੀਰ ਹੋ ਜਾਂਦਾ, ਪੈਸੇ ਆ ਗਏ, ਪਰ ਉੱਥੇ ਗਰੀਬ ਹੋ ਗਿਆ ਵਾਹਿਗੁਰੂ ਦੇ ਘਰ ਵਿੱਚ। ਤੇ ਭਗਤਾਂ ਦਾ ਉਲਟ ਹੈ, ਇੱਥੇ ਭਾਵੇਂ ਗਰੀਬ ਹੋਣ, ਉੱਥੇ ਨਾਮ ਰਤੇ ਪਾਤਸ਼ਾਹ, ਕਿ ਜੋ ਨਾਮ ਦੇ ਵਿੱਚ ਰੱਜੇ ਹੋਏ ਨੇ, ਭੱਜੇ ਹੋਏ ਨੇ, ਨਾਮ ਦਾ ਖਜ਼ਾਨਾ ਭਰਪੂਰ ਹੈ, ਉਹ ਉਸ ਮਾਲਕ ਦੀ ਨਗਰ ਦੇ ਵਿੱਚ, ਉਸ ਨਿਰੰਕਾਰ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਨਾਮ ਰਤੇ ਪਾਤਸ਼ਾਹ, ਉਹ ਤਾਂ ਵੀ ਰਾਜਿਆਂ ਦੇ ਰਾਜੇ, ਪਾਤਸ਼ਾਹਾਂ ਦੇ ਪਾਤਸ਼ਾਹ ਨੇ।
ਕਿ ਜਿਨ੍ਹਾਂ ਕੋਲ ਨਾਮ ਦਾ ਖਜ਼ਾਨਾ, ਭਗਤੀ ਦਾ ਖਜ਼ਾਨਾ। ਹੁਣ ਭਗਤ ਧੰਨਾ ਜੀ ਨੂੰ ਹੁਣ ਚਲੇ ਜਾਂਦੇ ਆ, ਤੁਰੇ ਜਾਂਦੇ, ਇੱਕ ਤਾਂ ਦੇਖੇ ਆ, ਕਹਿੰਦੇ ਕਿ ਪੰਡਤ ਪੂਜਾ ਕਰਦਾ ਸੀ, ਬ੍ਰਾਹਮਣ ਸੀ, ਕਦੇ ਪੱਥਰ ਦੀ ਪੂਜਾ ਕਰਨ ਲੱਗਿਆ ਹੋਇਆ। ਹੁਣ ਪੂਜਾ ਕਰਨ ਲੱਗਿਆ, ਦੇਖ ਲਿਆ ਤੇ ਪੁੱਛ ਲਿਆ ਵੀ ਇਹ ਕੀ ਕਰਦਾ ਵੀ ਤੂੰ, ਇਹ ਕਿਹਨੂੰ ਪੂਜਦਾ, ਕੀ ਪੱਥਰ ਨੂੰ ਕੀ ਕਰਨ ਲੱਗੇ ਆ? ਕਹਿੰਦਾ ਇਹ ਠਾਕੁਰ ਨੇ, ਜੇ ਇਹਨਾਂ ਦੀ ਪੂਜਾ ਕਰੀਏ ਸਾਰੇ ਕਾਰਜ ਸਵਾਰ ਦਿੰਦਾ ਵਾ, ਕਿ ਇਹ ਸਾਰੇ ਕਾਰਜ ਸਵਾਰ ਦਿੰਦਾ ਵਾ, ਵੀ ਜੋ ਜੋ ਮੰਗੋਗੇ ਪੂਰਾ ਹੋ ਜਾਂਦਾ। ਕਹਿੰਦਾ ਇੱਕ ਮੈਨੂੰ ਵੀ ਦੇ ਦੇ। ਪਹਿਲਾਂ ਤਾਂ ਉਸ ਬ੍ਰਾਹਮਣ ਨੇ ਸੋਚਿਆ, ਜਿਵੇਂ ਆਪਾਂ ਕਹਿ ਦਈਏ ਕੋਈ ਐਵੇਂ ਸਿੱਧਾ ਸਾਦਾ ਭੋਲਾ ਭਾਲਾ ਜਿਹਾ ਦੇਖਣ ਨੂੰ ਝੱਲਾ ਜਿਹਾ ਲੱਗੇ, ਗੁਰਦਿਆ ਕੇ ਗ੍ਰੰਥੀ ਨੂੰ ਕਹਿ ਦੇਵੇ, ਆਪਾਂ ਕਹਿ ਦਿੰਦੇ ਬਾਣੀ ਪੜ੍ਹਨ ਦੇ ਨਾਲ ਪਾਰ ਉਤਾਰਾ ਹੁੰਦਾ ਵਾ। ਹੁਣ ਸੁਣ ਲਿਆ ਉਸਨੇ ਵੀ ਭਾਈ ਆ ਗਿਆ ਗੁਰੂ ਘਰ ਦੇ ਵਜ਼ੀਰ ਕੋਲ, ਲਿਆਓ ਜੀ ਮੈਨੂੰ ਗੁਟਕਾ ਸਾਹਿਬ ਦੇ ਦੇ। ਹੁਣ ਉਹਦੇ ਉਹਦੀ ਭਗਤੀ ਨਹੀਂ ਦੇਖੀ, ਉਹਦੀ ਸੋਚ ਨਹੀਂ ਦੇਖੀ, ਸਮਝ ਨਹੀਂ ਦੇਖੀ। ਉਹ ਕਹਿੰਦੇ ਝੱਲਾ ਜਿਹਾ ਹੈਗਾ, ਇਹਨੂੰ ਕੀ ਦੇਣਾ। ਵੀ ਜਦੋਂ ਮੰਗਰੀ ਪੈ ਗਿਆ ਉਹ ਸ਼ਖਸ ਵੀ ਦੇ ਦੇ ਕੋਈ ਮੈਨੂੰ ਵੀ ਪੜ੍ਹਨ।